ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡੇ ਦਸ਼ਮੇਸ਼ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਾ ਕੇ ਪਵਿੱਤਰ ਕੀਤੀ ਧਰਤੀ ਗੁਰਦੁਆਰਾ ਸਾਹਿਬ ਪਾਦਸ਼ਾਹ 10 ਨਾੜਾ ਸਾਹਿਬ ਪੰਚਕੂਲਾ ਵਿਖੇ ਜੋ ਕਿ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਸਵਾਵਾ ਚੱਲ ਰਹੀਆਂ ਨੇ ਅੱਜ ਸਤਿਗੁਰ ਸੱਚੇ ਪਾਦਸ਼ਾਹ ਦੀ ਰਹਿਮਤ ਤੇ ਸਦਕਾ ਗੁਰੂ ਘਰ ਦੇ ਸੇਵਾਦਾਰ ਡਾਕਟਰ ਐਸ ਪੀ ਸਿੰਘ ਉਭਰਾਏ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜੋ ਕਿ ਸਮਾਜ ਸੇਵਾ ਦੇ ਕਾਰਜਾਂ 'ਚ ਹਮੇਸ਼ਾ ਤਤਪਰ ਰਹਿੰਦੇ ਆ ਜਿੱਥੇ ਉਹਨਾਂ ਨੇ ਪੂਰੇ ਦੇਸ਼ ਦੇ ਅੰਦਰ ਵਿਦੇਸ਼ ਦੇ ਅੰਦਰ ਮੈਡੀਕਲ ਸਵਾਵਾਂ ਤੇ ਲੋੜਵੰਦਾਂ ਦੀ ਮਦਦ ਵਾਸਤੇ ਵੱਡੇ ਉਪਰਾਲੇ ਕੀਤੇ ਆ ਮੈਡੀਕਲ ਲੈਬਾਰਟਰੀਆਂ ਹੋਰ ਬਹੁਤ ਸਾਰੀਆਂ ਸਵਾਵਾਂ ਅਣਗਿਣਤ ਸਵਾਵਾਂ ਕੀਤੀਆਂ ਨੇ ਉੱਥੇ ਅੱਜ ਉਹਨਾਂ ਨੇ ਆਪਣੇ ਟਰਸਟ ਦੇ ਵੱਲੋਂ ਇੱਕ ਐਂਬੂਲੈਂਸ ਗੱਡੀ ਜਿਹੜੀ ਆ ਮਹਿੰਦਰਾ ਬਿਲਾਰੋ ਉਹ ਸੰਗਤਾਂ ਦੀ ਸੇਵਾ ਦੇ ਵਾਸਤੇ ਇੱਥੇ ਭੇਟ ਕੀਤੀ ਆ ਗੁਰਦੁਆਰਾ ਨਾੜਾ ਸਾਹਿਬ ਵਿਖੇ ਹਰਿਆਣਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਸਮੂਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਥੇਦਾਰ ਭਪਿੰਦਰ ਸਿੰਘ ਦੀ ਅਸੰਧ ਸੀਨੀਅਰ ਮੀਤ ਪ੍ਰਧਾਨ ਜੋ ਇੱਥੇ ਹਾਜ਼ਰ ਨੇ ਸਰਦਾਰ ਸੁਦਰਸ਼ਨ ਸਿੰਘ ਦੀ ਅੰਬਾਲਾ ਸਾਡੇ ਜਰਨਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਦੀ ਮੰਡੇਬਰ ਸਾਡੇ ਅੰਤਰਿੰਗ ਮੈਂਬਰ ਸਰਦਾਰ ਟੀਪੀ ਸਿੰਘ ਦੀ ਅੰਬਾਲਾ ਸਾਡੇ ਸਤਿਕਾਰਯੋਗ ਸੀਨੀਅਰ ਮੈਂਬਰ ਸਰਦਾਰ ਅਮਰਜੀਤ ਸਿੰਘ ਦੀ ਡਿਢਿਆਲਾ ਜੋ ਜਮਨਾਨਗਰ ਤੋਂ ਸਰਦਾਰ ਹਰਪਾਲ ਸਿੰਘ ਦੀ ਕੰਬੋਜ ਜੋ ਅੰਬਾਲਾ ਤੋਂ ਸਾਡੇ ਪੰਚਕੂਲਾ ਤੋਂ ਮੈਂਬਰ ਸਰਦਾਰ ਸਵਰਨ ਸਿੰਘ ਦੀ ਬੁੰਗਾ ਟਿੱਬੀ ਡਾਕਟਰ ਹਰਨੇਕ ਸਿੰਘ ਜੀ ਸਰਦਾਰ ਗੁਰਮੀਤ ਸਿੰਘ ਜੀ ਮੀਤਾ ਜੀ ਸਾਡੇ ਸਾਹੇ ਤੋਂ ਸਰਦਾਰ ਇੰਦਰਜੀਤ ਸਿੰਘ ਜੀ ਸਾਡੇ ਮੈਂਬਰ ਸਹਿਬਾਨ ਔਰ ਸਾਡੇ ਸਰਦਾਰ ਰਜਿੰਦਰ ਸਿੰਘ ਜੀ ਡੁਲਿਆਣਾ ਜੋ ਕਿ ਬਰਾੜਾ ਤੋਂ ਸਾਡੇ ਸਾਰੇ ਸਤਿਕਾਰਯੋਗ ਮੈਂਬਰ ਸਹਿਬਾਨ ਇੱਥੇ ਹਾਜ਼ਰ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਜੀਤ ਸਿੰਘ ਜੀ ਸਾਡੇ ਮੈਨੇਜਰ ਸਰਜਾਦ ਪਰਮਜੀਤ ਸਿੰਘ ਜੀ ਸ਼ੇਰਗੜ ਸਾਡੇ ਧਰਮ ਪ੍ਰਚਾਰ ਦੇ ਸਕੱਤਰ ਸਰਦਾਰ ਸਰਬਜੀਤ ਸਿੰਘ ਜੀ ਜੰਮੂ ਮੇਰੇ ਸਤਿਕਾਰਯੋਗ ਸਾਡੇ ਧਰਮ ਪ੍ਰਚਾਰ ਦੇ ਸਰਦਾਰ ਕੁਲਦੀਪ ਸਿੰਘ ਜੀ ਭਾਣੋ ਖੇੜੀ ਔਰ ਇਸੇ ਤਰ੍ਹਾਂ ਸਾਡੇ ਧਰਮ ਪ੍ਰਚਾਰ ਸਬ ਦਫਤਰ ਨਾੜਾ ਸਾਹਿਬ ਦੇ ਇੰਚਾਰਜ ਜਥੇਦਾਰ ਸਕੰਦਰ ਸਿੰਘ ਜੀ ਬਰਾਣਾ ਤੇ ਹੋਰ ਸਾਰੇ ਇੱਥੇ ਇਲਾਕੇ ਦੀਆਂ ਸੰਗਤਾਂ ਵੀ ਸਰਦਾਰ ਭੀਮ ਸਿੰਘ ਉਹਨਾਂ ਦੇ ਸਹਿਯੋਗੀ ਸਾਰੇ ਇੱਥੇ ਹਾਜ਼ਰ ਨੇ ਔਰ ਸਰਦਾਰ ਉਬਰਾਈ ਸਾਹਿਬ ਦੇ ਨਾਲ ਡਾਕਟਰ ਅਟਵਾਲ ਸਾਹਿਬ ਔਰ ਇਸੇ ਤਰ੍ਹਾਂ ਸਤਿਕਾਰਯੋਗ ਜਸਟਿਸ ਐਮ ਐਸ ਬੇਦੀ ਸਾਹਿਬ ਔਰ ਸਰਦਾਰ ਸੁਜੀਤ ਸਿੰਘ ਜੀ ਉਹਨਾਂ ਦੀ ਟੀਮ ਦੇ ਵਿੱਚ ਨਾਲ ਆਏ ਨੇ ਅਸੀਂ ਸਾਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਪਾਵਨ ਸਥਾਨ ਦੇ ਉੱਤੇ ਸੰਗਤਾਂ ਦੀ ਸਹੂਲਤ ਦੇ ਵਾਸਤੇ ਇਹ ਐਂਬੂਲੈਂਸ ਜਿਹੜੀ ਆ ਉਹ ਭੇਟ ਕੀਤੀ ਔਰ ਨਾਲ ਹੀ ਅਸੀਂ ਆਸ ਕਰਦੇ ਹਾਂ ਕਿ ਹੋਰ ਮੈਡੀਕਲ ਸੇਵਾਵਾਂ ਵਾਸਤੇ ਵੀ ਉਹ ਤਤਪਰ ਨੇ ਔਰ ਅੱਜ ਵੀ ਇੱਥੇ ਜਿਹੜਾ ਹੈਗਾ ਉਹ ਨਰੀਖਣ ਕਰ ਰਹੇ ਨੇ ਸਾਡੀ ਜੋ ਭਾਈ 나ਡੂ ਸਾਹਿਬ ਡਿਸਪੈਂਸਰੀ ਜਿਹੜੀ ਇੱਥੇ ਫ੍ਰੀ ਚੱਲਦੀ ਆ ਗੁਰਦੁਆਰਾ 나ਡਾ ਸਾਹਿਬ ਵਿਖੇ ਜਿੱਥੋਂ ਐਲੋਪੈਥਿਕ ਸੇਵਾਵਾਂ ਆਯੁਰਵੈਦਿਕ ਸੇਵਾਵਾਂ ਹੋਮਿਓਪੈਥਿਕ ਸੇਵਾਵਾਂ ਡੈਂਟਲ ਸੇਵਾਵਾਂ ਜਿਹੜੀਆਂ ਨੇ ਸਾਡੀਆਂ ਇੱਥੋਂ ਚੱਲ ਰਹੀਆਂ ਨੇ ਔਰ ਹੋਰ ਸੇਵਾਵਾਂ ਨੂੰ ਬਿਹਤਰ ਕਰਨ ਵਾਸਤੇ ਸਰਦਾਰ ਉਬਰਾਈ ਸਾਹਿਬ ਅੱਜ ਇੱਥੇ ਜਿਹੜਾ ਹੈਗਾ ਉਹ ਨਰੀਖਣ ਕਰ ਰਹੇ ਆ ਹੋਰ ਵੀ ਸੰਗਤਾਂ ਦੀ ਸਹੂਲਤ ਵਾਸਤੇ ਜਿਸ ਵਿੱਚ ਮੈਡੀਕਲ ਲੈਬਾਰਟਰੀ ਇਹੋ ਜਿਹੀਆਂ ਸੇਵਾਵਾਂ ਵੀ ਇੱਥੇ ਚਾਲੂ ਕੀਤੀਆਂ ਜਾਣਗੀਆਂ ਸੋ ਗੁਰੂ ਸਾਹਿਬ ਦੇ ਚਰਨਾਚਰ ਅਰਦਾਸ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਡਾਕਟਰ ਐਸ.ਪੀ. ਸਿੰਘ ਦੀ ਉਬਰਾਈ ਉਹਨਾਂ ਦੀ ਸਮੁੱਚੀ ਟੀਮ ਨੂੰ ਸਤਿਗੁਰੂ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਤੇ ਉਤਸ਼ਾਹ ਬਖਸ਼ੇ ਤੇ ਉਹ ਇਸੇ ਤਰ੍ਹਾਂ ਦੇਸ਼ ਕੌਮ ਧਰਮ ਦੀ ਸੇਵਾ ਸਮਾਜ ਦੀ ਸੇਵਾ ਮਨੁੱਖਤਾ ਦੀ ਸੇਵਾ ਸਿੱਖ ਪੰਥ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਕਰਦੇ ਰਹਿਣ ਦਿਲ ਦੀਆਂ ਗਹਿਰਾਈਆਂ ਚੋਂ ਅਸੀਂ ਉਹਨਾਂ ਦਾ ਇਹ ਐਂਬੂਲੈਂਸ ਗੱਡੀ ਇੱਥੇ ਸੰਗਤਾਂ ਦੀ ਸਹੂਲਤ ਵਾਸਤੇ ਭੇਟ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਅੱਜ ਸਾਡੇ ਅਤਿ ਸਤਿਕਾਰਯੋਗ ਐਸਪੀ ਸਿੰਘ ਉਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਜੋ ਅੱਜ ਇੱਕ ਐਮਬੂਲੈਂਸ ਗੁਰਦੁਆਰਾ ਨਾੜਾ ਸਾਹਿਬ ਵਿਖੇ ਦਿੱਤੀ ਹੈ ਮੈਂ ਸਮਝਦਾ ਕਿ ਬਹੁਤ ਸ਼ਲਾਘਾ ਯੋਗ ਕੰਮ ਹੈ ਔਰ ਅੱਜ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ ਕਿ ਸਿੱਖ ਕੌਮ ਅੱਗੇ ਵਧ ਕੇ ਔਰ ਇਸ ਤਰ੍ਹਾਂ ਦੇ ਜੋ ਕੰਮ ਹਨ ਉਹ ਕਰੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲੈ ਰਹੀ ਹੈ ਔਰ ਸਾਡੇ ਜਥੇਦਾਰ ਦਾਦੂਵਾਲ ਸਾਹਿਬ ਨੇ ਜਿਹਨੇ ਆਪ ਜੀ ਨੂੰ ਸੰਖੇਪ ਦੇ ਵੀ ਸਾਰੀ ਚੀਜ਼ ਦਸੀ ਹੈ ਅੱਜ ਬਹੁਤ ਸਾਰੇ ਸਾਡੇ ਮੈਂਬਰ ਇਸ ਪ੍ਰੋਗਰਾਮ ਵਿੱਚ ਮੌਜੂਦ ਹਨ ਮੈਂ ਆਪਣੇ ਵੱਲੋਂ ਹਰਨਾਮ ਸਿੰਘ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਜਥੇ ਉਹ ਬਰਾਏ ਸਾਹਿਬ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਉੱਥੇ ਆਏ ਸੋਚੇ ਮੈਂਬਰਾਂ ਦਾ ਅੰਤਰਿੰਕ ਮੈਂਬਰ ਕਮੇਟੀ ਦੇ ਮੈਂਬਰ ਔਰ ਸਾਡੇ ਜਨਰਲ ਅਸੈਂਬਲੀ ਦੇ ਮੈਂਬਰ ਜੋ ਵੀ ਸਾਰੇ ਇੱਥੇ ਮੌਜੂਦ ਹਨ ਔਰ ਜੋ ਗੁਰਦੁਆਰਾ ਸਾਹਿਬ ਦਾ ਸਟਾਫ ਇੱਥੇ ਮੌਜੂਦ ਹੈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਸਤਿਗੁਰੂ ਦੇ ਚਰਨਾ ਚਾਈ ਅਰਦਾਸ ਕਰਦੇ ਆ ਕਿ ਮਰਾਇ ਸਾਹਿਬ ਦੀ ਸਮੁੱਚੀ ਟੀਮ ਨੂੰ ਇਸੇ ਤਰ੍ਹਾਂ ਬਲ ਬਖਸ਼ਦੇ ਰਹਿਣ ਔਰ ਇਹ ਪੰਥ ਦੀ ਕੌਮ ਦੀ ਔਰ ਦੇਸ਼ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਡਰ ਸਾਹਿਬ ਗੁਰਦੁਆਰਾ ਵਿੱਚ ਜੋ ਪਿੱਛੇ ਇੱਕ ਮੀਟਿੰਗ ਹੋਈ ਸੀ ਜਥੇਦਾਰ ਸਾਹਿਬ ਨਾਲ ਕਿ ਇੱਥੇ ਕੋਈ ਸੇਵਾਵਾਂ ਜਿਹੜੀਆਂ ਕਿ ਪਬਲਿਕ ਦੀ ਸਹੂਲਤ ਨਹੀਂ ਚਾਹੀਦੀਆਂ ਨੇ ਸੋ ਉਹ ਜਲਦੀ ਸ਼ੁਰੂ ਕੀਤੀਆਂ ਜਾਣ ਸੋ ਸਭ ਤੋਂ ਪਹਿਲਾਂ ਮਹਿਸੂਸ ਕੀਤਾ ਗਿਆ ਕਿ ਇੱਥੇ ਐਮੂਲੈਂਸ ਦੀ ਬਹੁਤ ਜ਼ਰੂਰਤ ਹੈ ਐਮੂਲੈਂਸ ਦਿੱਤੀ ਗਈ ਹੈ। ਔਰ ਨਾਲ ਹੀ ਅਜੇ ਸਾਹਮਣੇ ਬਿਲਡਿੰਗ ਦੇਖਦੇ ਆ ਪਾਈਨਰ ਟੂ ਸ਼ਾਡ ਡਿਸਪੈਂਸਰੀ ਜਿਹੜੀ ਚੱਲ ਰਹੀ ਹੈ। ਉੱਛੇ ਬਿਲਡਿੰਗ ਬਣੀ ਹੋਈ ਹੈ ਇਹਦੇ ਵਿੱਚ ਟੈਸਟਵਾਂ ਨੂੰ ਬਹੁਤ ਜਲਦੀ ਜਿਹੜਾ ਅਸੀਂ ਇੱਕ ਲੈਬੋਰਟਰੀ ਦੇ ਰਹੇ ਹਾਂ ਜਿੱਥੇ ਸਾਰੇ ਬਲੱਡ ਟੈਸਟ ਹੋਣਗੇ ਨਾਲ ਦੇ ਨਾਲ ਇੱਕ ਫਿਜ਼ੀਓਥੈਰੇਪੀ ਸੈਂਟਰ ਇੱਥੇ ਖੋਲ੍ਹਿਆ ਜਾ ਰਿਹਾ ਤੇ ਡੈਂਟਲ ਕਲੀਨਿਕ ਜਿਹੜਾ ਦੋ ਚਿਹਰਾ ਰੱਖ ਕੇ ਇੱਥੇ ਡੈਂਟਲ ਕਲੀਨਿਕ ਬਾਕਾਇਦਾ ਡਾਕਟਰ ਰੱਖ ਕੇ ਤੇ ਇਹ ਵੀ ਸੇਵਾਵਾਂ ਜਿਹੜੀ ਸ਼ੁਰੂ ਕਰਤੀਆਂ ਜਾਣਗੀਆਂ ਅੱਜ ਸਾਡੇ ਚ ਡਾਕਟਰ ਹਟਵਾਲਾ ਆਏ ਨੇ ਜਿਹੜੇ ਕਿ ਇਨਚਾਰਜ ਹੈਗੇ ਨੇ ਡੈਂਟਲ ਦੇ ਤੇ ਫਿਜ਼ੀਓ ਦੇ ਤੋਂ ਅੱਜ ਨਿਰੀਖਣ ਕਰਕੇ ਪੂਰਾ ਤੇ ਬਾਬਾ ਜੀ ਨੂੰ ਦੱਸਿਆ ਸੀ ਕਿ ਅਸੀਂ ਇਹ ਵੀ ਸ਼ੁਰੂ ਕਰਨੀਆਂ ਨੇ ਸੋ ਕਮੇਟੀ ਨੇ ਵੀ ਇਹ ਫੈਸਲਾ ਕੀਤਾ ਕਿ ਠੀਕ ਹੈ ਜਗ੍ਹਾ ਤੁਹਾਨੂੰ ਦੇਵਾਂਗੇ ਅਸੀਂ ਤੇ ਤੁਸੀਂ ਖੋਲੋ ਇੱਥੇ ਰੋਟਰੀਆਂ ਸੋ ਸਾਡੀ ਕੋਸ਼ਿਸ਼ ਹੋਏਗੀ ਕਿ ਜਿੰਨੀਆਂ ਸੇਵਾਵਾਂ ਅਸੀਂ ਕਰ ਸਕੀਏ ਅਸੀਂ ਕਰਾਂਗੇ ਵਾਈ ਕੋ ਜਗ੍ਹਾ